ਇੱਕ ਇਹੋ ਜਿਹੀ ਜਗ੍ਹਾ ਜਿੱਥੇ ਜੈਂਡਰ, ਜਾਤ, ਧਰਮ ਨੂੰ ਇਗਨੋਰ ਕੀਤਾ ਜਾਂਦਾ ਹੈ। ਇਹੋ ਜਿਹੀ ਜਗ੍ਹਾ ਜਿੱਥੇ ਲੋਕ ਪੈਸਿਆਂ ਲਈ ਨਹੀਂ, ਪਰ ਆਪਣੇ ਪੈਸ਼ਨ ਐਂਡ ਸ਼ਾਂਤੀ ਲਈ ਕੰਮ ਕਰਦੇ ਨੇ। ਇਹ ਇੱਕ ਡ੍ਰੀਮ ਵਰਲਡ ਹੈ ਜਿੱਥੇ ਲੋਕ ਆਪਣਾ ਪਾਸਟ ਭੁੱਲ ਕੇ ਫਿਰ ਤੋਂ ਇੱਕ ਨਵੀਂ ਲਾਈਫ ਸ਼ੁਰੂ ਕਰਦੇ ਨੇ। ਉੱਨੀ ਸੌ ਇਕਾਸੀ ਵਿੱਚ ਇਹਨਾਂ ਸੁਪਨਿਆਂ ਨੂੰ ਸੱਚ ਕਰਨ ਲਈ ਕੁਝ ਲੋਕ ਲਾਲ ਰੰਗ ਦੇ ਕੱਪੜੇ ਪਾ ਕੇ ਓਰੇਗਨ, ਅਮਰੀਕਾ ਪਹੁੰਚੇ। ਇਹ ਸਾਰੇ ਲੋਕ ਇੱਕ ਸਪਿਰਚੁਅਲ ਟੀਚਰ ਸ੍ਰੀ ਰਜਨੀਸ਼ ਦੇ ਭਗਤ ਸੀ, ਜੋ ਅੱਜ osho ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਜੋ ਸਵਰਗ ਉਹ ਬਣਾਉਣਾ ਚਾਹੁੰਦਾ ਸੀ, ਉਹ ਹੌਲੀ-ਹੌਲੀ ਨਰਕ ਬਣ ਗਿਆ। ਇਹ ਹੈ ਉੱਨੀ ਸੌ ਚੁਰਾਸੀ ਵਿੱਚ ਵੈਸਕੋ ਕਾਉਂਟੀ ਵਿੱਚ osho ਦੇ ਫਾਲੋਅਰਸ ਵੱਲੋਂ ਹੋਈ mass poisoning, water fraud, sexual violence and bio terrorism the story, The Cult of Rajneeshpuram.
What had happened?
There's darkness in all of us. Doesn't make you a bad person. <laughs>
Bombay was the flirting. Pune was the foreplay. And then was action.
ਇਹ ਸ਼ਬਦ ਸੀ ਮਾਨੰਦ ਸ਼ੀਲਾ ਦੇ, ਜੋ ਰਜਨੀਸ਼ ਮੂਵਮੈਂਟ ਦੀ ਸਪੋਕਪਰਸਨ ਸੀ। ਇਹ ਲਾਈਨਸ ਵਿੱਚ ਉਹ osho ਦੇ ਕਲਟ ਦਾ Mumbai to Pune and Pune to America ਤੱਕ ਦੇ ਸਫ਼ਰ ਦੇ ਬਾਰੇ ਗੱਲ ਕਰਦੀ ਹੈ। ਮੱਧਿਆ ਪ੍ਰਦੇਸ਼ ਦੇ ਬਰੇਲੀ ਵਿੱਚ ਪੈਦਾ ਹੋਇਆ ਚੰਦਰ ਮੋਹਨ ਜੈਨ, ਜੋ ਬਾਅਦ ਵਿੱਚ osho ਬਣਿਆ, ਇੱਕ ਬਹੁਤ ਹੀ ਬ੍ਰਾਈਟ ਤੇ ਇੰਟੈਲੀਜੈਂਟ ਬੱਚਾ ਸੀ।
When my father first brought me to listen to him, he was known as Acharya Rajneesh.
ਉੱਨੀ ਸੌ ਸੱਠ ਤੋਂ ਉੱਨੀ ਸੌ ਅੜਸਠ ਤੱਕ osho ਨੇ ਇੱਕ ਬਹੁਤ ਸਾਰੇ ਐਜੂਕੇਸ਼ਨਲ ਇੰਸਟੀਚਿਊਟ 'ਚ ਫਿਲਾਸਫੀ ਪੜ੍ਹਾਈ। ਉਹਨਾਂ ਨੇ ਦੁਨੀਆ ਦੇ ਟ੍ਰੈਡੀਸ਼ਨਲ ਤਰੀਕਿਆਂ ਨੂੰ ਐਂਡ ਸਟਾਈਲ ਆਫ ਲਿਵਿੰਗ ਨੂੰ ਹਮੇਸ਼ਾ ਚੈਲੰਜ ਕੀਤਾ। ਇਨਫੈਕਟ osho ਦੇ ਕਈ ਰਿਲੀਜੀਅਨਸ ਦੇ ਖਿਲਾਫ ਬਹੁਤ ਸਟਰੋਂਗ ਓਪੀਨੀਅਨ ਸੀ, ਸਪੈਸੀਫਿਕਲੀ ਹਿੰਦੂਇਜ਼ਮ।
मैं कभी सोचता हूं कि जब कच्चे मुसलमान और कच्चे हिंदू इतने खतरनाक होते हैं, तो सच्चे हिंदू और मुसलमान कितने खतरनाक हो सकते हैं।
ਪਬਲਿਕ osho ਦੀਆਂ ਕੰਟਰੋਵਰਸ਼ੀਅਲ ਸਟੇਟਮੈਂਟਸ ਤੋਂ ਕਾਫੀ ਅਫੈਂਡ ਹੁੰਦੀ ਸੀ, ਬਟ ਨਾਲ ਦੀ ਨਾਲ osho ਦੀਆਂ ਕਈ ਗੱਲਾਂ ਨੂੰ ਪਸੰਦ ਵੀ ਕਰਦੀ ਸੀ, ਬਟ ਕੋਈ ਓਪਨਲੀ ਅਸੈਪਟ ਨਹੀਂ ਕਰਦਾ ਸੀ। ਆਪਣੀ ਇਹੀ ਬੋਲਡ ਫਿਲਾਸਫੀ ਦੇ ਕਾਰਨ osho ਸਕਸੈਸਫੁਲ ਸੀ ਬਹੁਤ ਲੋਕਾਂ ਨੂੰ ਇਨਫਲੂਐਂਸ ਕਰਨ 'ਚ। ਉੱਨੀ ਸੌ ਸੱਤਰ ਤੱਕ osho ਨੇ ਆਪਣੇ ਦਸ ਹਜ਼ਾਰ ਫਾਲੋਅਰਸ ਬਣਾ ਲਏ ਸੀ, ਜਿਨ੍ਹਾਂ ਨੂੰ ਰਜਨੀਸ਼ੀਸ ਕਿਹਾ ਜਾਂਦਾ ਸੀ। ਇਹਨਾਂ ਵਿੱਚ ਲక్ష్ਮੀ ਕੁਰਵਾ, ਆਲਸੋ ਨੋਨ ਐਜ਼ ਮਾਂ ਲక్ష్ਮੀ, ਉਹਨਾਂ ਦੀ ਪਰਸਨਲ ਸੈਕਟਰੀ ਸੀ। ਮਾਂ ਲక్ష్ਮੀ osho ਦੀਆਂ ਸਾਰੀ ਐਕਟੀਵਿਟੀਜ਼ ਨੂੰ ਮੈਨੇਜ ਕਰਦੀ ਸੀ। ਇਸ ਟਾਈਮ ਤੱਕ ਸਭ ਕੁਝ ਵਿਦਇਨ ਲਿਮਿਟਸ ਚੱਲ ਰਿਹਾ ਸੀ।
ਬਟ ਫੇਰ ਆਈ ਉਹਨਾਂ ਦੇ ਆਸ਼ਰਮ ਵਿੱਚ ਸੋਲਾਂ ਸਾਲ ਦੀ ਸ਼ੀਲਾ, ਜੋ ਆਪਣੇ ਫਾਦਰ ਨਾਲ osho ਨੂੰ ਮਿਲਣ ਆਈ ਸੀ। ਪਹਿਲੀ ਮੀਟਿੰਗ ਵਿੱਚ ਹੀ ਸ਼ੀਲਾ osho ਦੇ ਥਾਟਸ ਤੋਂ ਇੰਨੀ ਇਨਫਲੂਐਂਸ ਹੋ ਗਈ ਕਿ ਉਹਨੇ ਆਪਣੀ ਪੂਰੀ ਜ਼ਿੰਦਗੀ osho ਨੂੰ ਡਿਵੋਟ ਕਰਤੀ।
And I felt like if life ends now, I have nothing to lose.
ਬਾਅਦ ਵਿੱਚ ਉਹ ਆਪਣੇ ਹਾਇਰ ਐਜੂਕੇਸ਼ਨ ਲਈ ਅਮਰੀਕਾ ਚਲੀ ਗਈ, ਜਿੱਥੇ ਜਾ ਕੇ ਉਹਨੇ ਮਾਰਕ ਸਿਲਵਰਮੈਨ ਨਾਲ ਵਿਆਹ ਕੀਤਾ। ਵਿਆਹ ਤੋਂ ਬਾਅਦ ਉਹ ਵਾਪਸ ਇੰਡੀਆ ਆ ਗਈ ਐਂਡ ਆਪਣੇ ਹਸਬੈਂਡ ਨਾਲ osho ਨੂੰ ਮਿਲਣ ਗਈ ਐਂਡ ਹੁਣ ਇਹ ਦੋਨੋਂ osho ਦੇ ਐਕਸਟਰੀਮ ਫਾਲੋਅਰਸ ਬਣ ਗਏ ਸੀ। osho ਦੇ ਸਾਰੇ ਫਾਲੋਅਰਸ ਨੂੰ ਆਪਣਾ ਨਾਮ ਬਦਲਣਾ ਪੈਂਦਾ ਸੀ ਤਾਂ ਕਿ ਉਹ ਆਪਣੀ ਪਿਛਲੀ ਜ਼ਿੰਦਗੀ ਤੋਂ ਡਿਟੈਚ ਹੋ ਸਕਣ। ਇਸੇ ਕਰਕੇ ਸ਼ੀਲਾ ਅੰਬਾਲਾਲ ਪਟੇਲ ਬਣ ਗਈ ਮਾ ਆਨੰਦ ਸ਼ੀਲਾ,
Ma Anand Sheela, famous for being Bhagwan Rajneesh's top aide, is.
ਜਿਹਨੇ ਬਾਅਦ ਵਿੱਚ ਅਮਰੀਕਾ ਦੀ ਹਿਸਟਰੀ ਦਾ ਸਭ ਤੋਂ ਵੱਡਾ ਬਾਇਓ ਅਟੈਕ ਕੀਤਾ। osho ਨੇ ਮੁੰਬਈ 'ਚ ਇੱਕ ਛੋਟੇ ਜਿਹੇ ਫਲੈਟ ਤੋਂ ਸ਼ੁਰੂ ਹੋ ਕੇ ਪੁਣੇ 'ਚ ਇੱਕ ਵੱਡਾ ਆਸ਼ਰਮ ਖੋਲ੍ਹਿਆ। ਹਰ ਸਾਲ ਤੀਹ ਹਜ਼ਾਰ ਤੋਂ ਵੱਧ ਫੋਰਨਰਸ ਇੱਥੇ ਆਉਂਦੇ ਸੀ। ਡਾਕਟਰਸ, ਲਾਇਰਸ, ਪੋਲੀਟੀਸ਼ੀਅਨਸ, ਸੈਲੀਬ੍ਰਿਟੀਜ਼, ਹਰ ਕਿਸੇ ਨੂੰ osho ਦੀ ਆਈਡੀਓਲੋਜੀ ਅਟਰੈਕਟ ਕਰ ਰਹੀ ਸੀ। ਇਨਫੈਕਟ ਵਿਨੋਦ ਖੰਨਾ, ਜੋ ਇੱਕ ਹਿੱਟ ਬਾਲੀਵੁੱਡ ਐਕਟਰ ਸੀ, ਆਪਣੇ ਪੀਕ ਟਾਈਮ ਵਿੱਚ ਬਾਲੀਵੁੱਡ ਨੂੰ ਛੱਡ ਕੇ osho ਦੇ ਫਾਲੋਅਰ ਬਣ ਗਏ।
मेरा सौभाग्य है कि मैं इतने साल osho के चरणों में रहा हूं। उनका मैं, जैसे आप सभी जानते हैं, मुझे उन्होंने अपना माली बनाया था, उनके बाग में काम करता था।
ਬਟ ਇਹ ਆਸ਼ਰਮ ਦੀ ਇੱਕ ਅਜੀਬ ਚੀਜ਼ ਸੀ। ਇਹ ਆਸ਼ਰਮ ਵਿੱਚ ਸਾਰੇ ਡਿਵੋਟੀਜ਼ ਵੈਲ ਕੁਆਲੀਫਾਈਡ ਐਲੀਟਸ ਜਾਂ ਅਪਰ ਮਿਡਲ ਕਲਾਸ ਨੂੰ ਬਿਲੋਂਗ ਕਰਦੇ ਸੀ। ਕਿਹਾ ਜਾਂਦਾ ਕਿ ਲੋ ਕਲਾਸਿਸ ਨੂੰ ਇਹ ਆਸ਼ਰਮ ਵਿੱਚ ਐਂਟਰੀ ਤੱਕ ਨਹੀਂ ਮਿਲਦੀ ਸੀ। ਇੱਥੇ ਇੱਕ ਖਾਸ ਤਰੀਕੇ ਦੀ ਮੈਡੀਟੇਸ਼ਨ ਹੁੰਦੀ ਸੀ, ਜਿੱਥੇ ਲੋਕ ਚੀਕਦੇ ਸੀ, ਨੱਚਦੇ ਸੀ, ਉੱਚੀ ਉੱਚੀ ਰੋਂਦੇ ਸੀ। ਇਹਨੂੰ ਕਹਿੰਦੇ ਸੀ ਡਾਇਨਾਮਿਕ ਮੈਡੀਟੇਸ਼ਨ। ਥੈਰੇਪੀ ਸੈਸ਼ਨਸ ਵੀ ਹੁੰਦੇ ਸੀ, ਜਿੱਥੇ ਫ੍ਰੀ ਲਵ ਦਾ ਕਨਸੈਪਟ ਸੀ, ਮਤਲਬ ਬਿਨਾਂ ਕਿਸੇ ਕਮਿਟਮੈਂਟ ਦੇ ਸੈਕਸ਼ੂਅਲ ਰਿਲੇਸ਼ਨਸ਼ਿਪਸ ਬਣਾਉਣੇ। ਇਹੀ ਸੈਸ਼ਨਸ osho ਦੇ ਆਸ਼ਰਮ ਦੇ ਮੇਨ ਸੋਰਸ ਆਫ ਇਨਕਮ ਬਣੇ। ਇਨਫੈਕਟ osho ਦੇ ਆਸ਼ਰਮ ਵਿੱਚ ਮੈਡੀਟੇਸ਼ਨ ਦੇ ਨਾਮ ਤੇ ਡਰੱਗਸ ਵੀ ਯੂਜ਼ ਕੀਤੇ ਜਾਂਦੇ ਸੀ। osho ਦੇ ਆਪਣੇ ਖੁਦ ਦੇ ਮਲਟੀਪਲ ਪਾਰਟਨਰਸ ਵੀ ਸੀ। osho ਨੇ ਨਿਊਕਲੀਅਰ ਫੈਮਿਲੀ ਦੇ ਕਨਸੈਪਟ ਨੂੰ ਵੀ ਕ੍ਰਿਟਿਸਾਈਜ਼ ਕੀਤਾ। osho ਦਾ ਕਹਿਣਾ ਸੀ ਕਿ ਬੱਚੇ ਸਪਿਰਚੁਅਲਿਟੀ ਦੇ ਰਾਹ 'ਚ ਸਭ ਤੋਂ ਵੱਡੀ ਰੁਕਾਵਟ ਨੇ। ਪ੍ਰੈਗਨੈਂਸੀ ਵਾਲੇ ਕਪਲਸ ਨੂੰ ਆਸ਼ਰਮ 'ਚ ਰੱਖਿਆ ਤੱਕ ਨਹੀਂ ਜਾਂਦਾ ਸੀ। ਬਹੁਤ ਸਾਰੇ ਲੋਕਾਂ ਨੂੰ ਜ਼ਬਰਦਸਤੀ ਸਟੈਰਲਾਈਜ਼ ਕਰਵਾਇਆ ਗਿਆ ਸੀ ਇਹ ਆਸ਼ਰਮ 'ਚ, ਸਪੈਸੀਫਿਕਲੀ ਵੂਮਨ। ਇੱਥੇ ਤੱਕ ਕਿ ਕਈ ਬੱਚਿਆਂ ਤੇ ਔਰਤਾਂ ਦੇ ਨਾਲ ਮੋਲੈਸਟੇਸ਼ਨ ਹੁੰਦੀ ਰਹੀ ਹੈ ਹਰ ਰੋਜ਼। ਨੈਟਫਲਿਕਸ ਦੀ ਡਾਕੂਮੈਂਟਰੀ ਵਾਈਲਡ ਵੈਸਟ ਕੰਟਰੀ ਵਿੱਚ ਇੱਕ ਸੀਨ ਦਿਖਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕ ਇੱਕ ਦੂਜੇ ਨਾਲ ਫਿਜ਼ੀਕਲੀ ਵਾਇਲੈਂਟ ਹੋ ਰਹੇ ਨੇ ਐਂਡ ਫੋਰਸਫੁਲ ਸੈਕਸ ਨੂੰ ਪ੍ਰਮੋਟ ਕੀਤਾ ਜਾ ਰਿਹਾ, ਜਿਹਨੂੰ ਬਾਅਦ ਵਿੱਚ ਕਲੀਨਿੰਗ ਇਨਰ ਐਗਰੈਸ਼ਨ ਕਹਿ ਕੇ ਜਸਟੀਫਾਈ ਕੀਤਾ ਗਿਆ ਸੀ। ਜਦੋਂ ਫਾਲੋਅਰਸ ਦੀ ਗਿਣਤੀ ਵਧਣ ਲੱਗ ਗਈ, ਇਹ ਆਸ਼ਰਮ ਨੂੰ ਕ੍ਰਿਮੀਨਲ ਐਕਟੀਵਿਟੀਜ਼ ਨਾਲ ਐਸੋਸੀਏਟ ਕਰਨਾ ਸ਼ੁਰੂ ਕਰਤਾ, including prostitutions, drug smuggling, gold trafficking and even tax evasion. ਇਹੀ ਐਲੀਗੇਸ਼ਨਸ ਦੇ ਕਾਰਨ ਇੰਦਰਾ ਗਾਂਧੀ ਦੀ ਸਰਕਾਰ ਵੀ ਉਹਨਾਂ ਨੂੰ ਸਸਪੈਕਟ ਕਰ ਰਹੀ ਸੀ।
osho ਨੇ ਸੋਚਿਆ ਕਿ ਹੁਣ ਇੰਡੀਆ 'ਚ ਰਹਿਣਾ ਸੇਫ ਨਹੀਂ ਐਂਡ ਉਹ ਇੱਕ ਹੁਣ ਇਹੋ ਜਿਹੀ ਜਗ੍ਹਾ ਲੱਭ ਰਹੇ ਸੀ ਜੋ ਗਵਰਨਮੈਂਟ ਇਨਫਲੂਐਂਸ ਤੋਂ ਦੂਰ ਹੋਵੇ। osho ਨੇ ma Sheela ਨੂੰ ਇਹ ਕੰਮ ਦੀ ਜ਼ਿੰਮੇਵਾਰੀ ਦਿੱਤੀ। ਆਪਣਾ ਇੱਕ ਸੈਪਰੇਟ ਸ਼ਹਿਰ ਬਣਾਉਣ ਲਈ ma Sheela ਨੇ ਅਮਰੀਕਾ ਦੇ ਓਰੇਗਨ ਸਟੇਟ 'ਚ ਵੈਸਕੋ ਕਾਉਂਟੀ ਵਿੱਚ ਚੁਤਾਲੀ ਹਜ਼ਾਰ ਦੋ ਸੌ ਉਨੱਤੀ ਏਕੜਸ ਦੀ ਲੈਂਡ ਲਿੱਤੀ, ਜੋ ਆਲਮੋਸਟ ਪੰਜ ਪੁਆਇੰਟ ਪੰਜ ਮਿਲੀਅਨ ਡਾਲਰ ਦੀ ਸੀ, ਜੋ ਅੱਜ ਦੇ ਟਾਈਮ ਵਿੱਚ ਅਠਾਰਾਂ ਮਿਲੀਅਨ ਡਾਲਰਸ ਦੇ ਇਕੁਅਲ ਹੈ। ਜੂਨ ਉੱਨੀ ਸੌ ਇਕਾਸੀ ਵਿੱਚ osho ਨੇ ਇੱਥੇ ਆਪਣਾ ਪੂਰਾ ਸ਼ਹਿਰ ਪਲਾਨ ਕਰਨਾ ਸ਼ੁਰੂ ਕਰਤਾ, ਜਿਹਦੇ ਵਿੱਚ ਮਾਲਸ, ਹੋਟਲਸ, ਏਅਰਪੋਰਟ ਸਭ ਕੁਝ ਸੀ। ਇਹ ਸਿਟੀ ਦਾ ਨਾਮ ਰੱਖਿਆ ਗਿਆ ਰੈਂਚੋ ਰਜਨੀਸ਼। ਓਰੇਗਨ ਪਹੁੰਚਦੇ ਹੀ osho ਨੇ ਮੌਨ ਵਰਤ ਧਾਰ ਲਿਆ। ਇੱਥੇ ਆਉਣ ਲਈ osho ਦੇ ਡਿਵੋਟੀਜ਼ ਨੇ ਆਪਣੀ ਲਾਈਫ ਦੀ ਸਾਰੀ ਸੇਵਿੰਗ, ਆਪਣੇ ਐਸੈਟਸ ਸਭ ਕੁਝ ਵੇਚ ਕੇ ਸਿਟੀ ਦੀ ਡਿਵੈਲਪਮੈਂਟ ਚਲਾਤੇ। ਈਵਨ ਡਿਵੋਟੀਜ਼ ਨੇ ਸਿਟੀ ਦੀ ਡਿਵੈਲਪਮੈਂਟ ਐਂਡ ਕੰਸਟਰਕਸ਼ਨ ਦਾ ਕੰਮ ਵੀ ਆਪਣੇ 'ਚ ਡਿਵਾਈਡ ਕਰਨਾ ਸ਼ੁਰੂ ਕਰਤਾ ਐਂਡ ਇੱਕ ਖਾਲੀ ਜ਼ਮੀਨ ਹੁਣ ਇੱਕ ਮਿਨੀ ਸਿਟੀ ਬਣ ਰਹੀ ਸੀ, ਜਿਹਦੀ ਆਪਣੀ ਪੁਲਿਸ, ਆਪਣੀ ਪੋਸਟਲ ਸਰਵਿਸ, ਆਪਣੀ ਮੈਡੀਕਲ ਸਰਵਿਸ ਸੀ ਐਂਡ ਇਨਫੈਕਟ ਆਪਣਾ ਏਅਰਪੋਰਟ ਵੀ ਸੀ। ਜਿਸ ਜਗ੍ਹਾ ਦੀ ਪੋਪੂਲੇਸ਼ਨ ਸਿਰਫ ਪੰਜਾਹ ਸੀ, ਉੱਥੇ ਪੰਜ ਹਜ਼ਾਰ ਤੋਂ ਵੱਧ ਲੋਕ ਆ ਕੇ ਵਸ ਗਏ ਐਂਡ ਫਾਈਨਲੀ ਰੈਂਚੋ ਰਜਨੀਸ਼ ਬਣੀ ਸਿਟੀ ਆਫ ਰਜਨੀਸ਼ਪੁਰਮ, ਅਮਰੀਕਾ ਦੀ ਇੱਕ ਅਫੀਸ਼ੀਅਲ ਸਿਟੀ। osho ਦੇ ਕਲਟ ਦੀਆਂ ਸਾਰੀ ਐਕਟੀਵਿਟੀਜ਼ ਹੁਣ ਹੋਰ ਐਕਸਟਰੀਮ ਹੋਣੀਆਂ ਸ਼ੁਰੂ ਹੋ ਗਈਆਂ। ਲੋਕ ਸ਼ਹਿਰ ਵਿੱਚੋਂ ਗਾਇਬ ਹੋਣ ਲੱਗ ਗਏ, ਕ੍ਰਾਈਮ ਰੇਟ ਵੱਧ ਗਿਆ, ਬਟ ਕੋਈ ਕੁਝ ਨਹੀਂ ਕਰ ਸਕਦਾ ਸੀ। ਇਸੇ ਕਰਕੇ ਲੋਕਲ ਸਿਟੀ ਐਂਟਲੋਪ ਦੇ ਲੋਕਾਂ ਨੂੰ osho ਦੇ ਅਗੇਂਸਟ ਹੇਟ ਹੋਣ ਲੱਗ ਗਈ ਐਂਡ ਉਹਨਾਂ ਨੇ osho ਦੇ ਅਗੇਂਸਟ ਕਈ ਫਾਰਮਲ ਕੰਪਲੇਂਟਸ ਵੀ ਕੀਤੀਆਂ। ਇਹਨਾਂ ਸਾਰੀਆਂ ਸਿਚੁਏਸ਼ਨਸ ਐਂਡ ਕੰਟਰੋਵਰਸੀਜ਼ ਤੋਂ ਬਚਣ ਲਈ osho ਨੇ ਵਾਸਕੋ ਕਾਉਂਟੀ ਦੇ ਇਲੈਕਸ਼ਨ ਵਿੱਚ ਹਿੱਸਾ ਲੈਣ ਦੀ ਸੋਚੀ।
It was necessary for us to gain control of the city of Antelope to increase our sannyasi population. And we vote ourselves into power. To me, there was at the time a little awareness, a kind of chauvinism.
ਇਸ ਲਈ ਸਭ ਤੋਂ ਪਹਿਲਾਂ ਉਹਨਾਂ ਨੇ ਸ਼ੇਅਰ ਏ ਹੋਮ ਕੈਂਪੇਨ ਚਲਾਇਆ, ਜਿਹਦਾ ਇੱਕ ਚੈਰੀਟੇਬਲ ਪਰਪਸ ਸੀ ਕਿ ਯੂ ਐਸ ਏ ਦੇ ਸਟਰੀਟਸ ਤੋਂ ਹੋਮਲੈਸ ਨੂੰ ਲਿਆ ਕੇ ਇੱਕ ਫ੍ਰੀ ਹਾਊਸਿੰਗ ਪ੍ਰੋਵਾਈਡ ਕੀਤੀ ਜਾਵੇ। ਬਟ ਅਸਲ ਵਿੱਚ ਰੀਅਲ ਮੋਟਿਵ ਕੁਝ ਹੋਰ ਸੀ। ਅਮਰੀਕਾ ਦੇ ਦੂਸਰੇ ਸ਼ਹਿਰਾਂ ਵਿੱਚੋਂ ਹੋਮਲੈਸ ਲੋਕਾਂ ਨੂੰ ਬੱਸਾਂ 'ਚ ਭਰ ਕੇ ਲੈ ਕੇ ਆਏ ਤਾਂ ਕਿ ਉਹਨਾਂ ਨੂੰ ਵੋਟਰ ਬਣਾ ਸਕਣ, ਵੋਟਰਸ ਦੀ ਪੋਪੂਲੇਸ਼ਨ ਵਧਾਈ ਜਾਵੇ। ਬਟ ਉਹਨਾਂ ਦਾ ਪਲਾਨ ਬਿਲਕੁਲ ਉਲਟ ਚਲਾ ਗਿਆ, ਕਿਉਂਕਿ ਜਿੰਨੇ ਵੀ ਹੋਮਲੈਸ ਲੈ ਕੇ ਆਏ ਸੀ ਮੋਸਟਲੀ ਸਾਰੇ ਡਰੱਗ ਐਡਿਕਟ ਸੀ ਐਂਡ ਸਾਰੇ ਮੈਂਟਲੀ ਅਨਸਟੇਬਲ ਸੀ ਐਂਡ ਉਹ ਆਊਟ ਆਫ ਕੰਟਰੋਲ ਹੋ ਗਏ। ਉਹਨਾਂ ਨੂੰ ਕੰਟਰੋਲ ਕਰਨ ਲਈ osho ਦੇ ਫਾਲੋਅਰਸ ਨੇ ਹੈਲਡੋਲ ਨਾਮ ਦੇ ਡਰੱਗ ਨੂੰ ਯੂਜ਼ ਕੀਤਾ, ਜਿਹਦੇ ਥਰੂ ਇਹਨਾਂ ਸਾਰਿਆਂ ਨੂੰ ਇੰਟੌਕਸੀਕੇਟ ਕਰਕੇ ਕੰਟਰੋਲ ਕੀਤਾ ਜਾਂਦਾ ਸੀ।
ਬਟ ਇਹ ਮਾਸਟਰ ਪਲਾਨ ਦੀ ਲੀਡਰ ma Sheela, ਉਹਦੇ ਕੋਲ ਆਲਰੇਡੀ ਪਲਾਨ ਬੀ ਰੈਡੀ ਸੀ। ਉਹਦਾ ਕਹਿਣਾ ਸੀ ਕਿ ਜੇ ਆਪਾਂ ਵੋਟਰਸ ਦੀ ਪੋਪੂਲੇਸ਼ਨ ਵਧਾ ਨਹੀਂ ਸਕਦੇ ਤਾਂ ਘਟਾ ਦਿੰਦੇ ਹਾਂ। ਇਹੀ ਪਲਾਨ ਨੇ ਅਮਰੀਕਾ ਦੀ ਹਿਸਟਰੀ ਦੇ ਸਭ ਤੋਂ ਵੱਡੇ ਬਾਇਓ ਟੈਰਰ ਅਟੈਕ ਨੂੰ ਅੰਜਾਮ ਦਿੱਤਾ।
If the government does decide to get you, they're going to get you.
ਉੱਨੀ ਸੌ ਚੁਰਾਸੀ ਵਿੱਚ osho ਦੇ ਫਾਲੋਅਰਸ ਨੇ ਓਰੇਗੋਨ ਦੇ ਦਸ ਰੈਸਟੋਰੈਂਟਸ ਤੇ ਸੈਲਡ ਬਾਰ ਵਿੱਚ ਸੈਲਮੋਨੈਲਾ ਨਾਮ ਦੇ ਵਾਇਰਸ ਨੂੰ ਮਿਲਾ ਦਿੱਤਾ, ਜਿਹਦੇ ਕਰਕੇ ਸਾਢੇ ਸੱਤ ਸੌ ਤੋਂ ਵੱਧ ਲੋਕ ਬਿਮਾਰ ਹੋ ਗਏ। ਕੋਈ ਅਟੈਕ ਤੋਂ ਮਰਿਆ ਨਹੀਂ, but forty five people were hospitalized. U S A ਦੇ Department Centers of Disease Control and Prevention ਨੂੰ ਇੱਕ ਸਾਲ ਬਾਅਦ ਪਤਾ ਚੱਲਿਆ ਕਿ ਇਹ ਪੂਰੇ ਐਪੀਡੈਮਿਕ ਦੇ ਪਿੱਛੇ osho ਦੇ ਫਾਲੋਅਰਸ ਦਾ ਹੱਥ ਸੀ। ਇਹ ਤਾਂ ਸਿਰਫ ਸ਼ੁਰੂਆਤ ਸੀ। ਰਜਨੀਸ਼ਿਸ ਸਿਟੀ ਦੇ ਵਾਟਰ ਸਪਲਾਈ ਵਿੱਚ ਟਾਈਫਾਇਡ ਬੈਕਟੀਰੀਆ ਮਿਲਾਉਣ ਦਾ ਪਲਾਨ ਵੀ ਬਣਾ ਰਹੇ ਸੀ। ਅੱਗੇ ਜਾ ਕੇ ਮਾ ਆਨੰਦ ਸ਼ੀਲਾ ਐਂਡ ਉਹਨਾਂ ਦੇ ਟਰਸਟੀ ਸੰਨਿਆਸੀਜ਼ ਨੇ ਓਰੇਗੋਨ ਦੇ U S attorney Charles Turner ਦਾ ਮਰਡਰ ਕਰਨ ਦਾ ਵੀ ਪਲਾਨ ਬਣਾਇਆ। ਚਾਰਲਸ ਟਰਨਰ ਨੂੰ ਰਜਨੀਸ਼ਪੁਰਮ ਵਿੱਚ ਹੋ ਰਹੀ illegal activities like marriage fraud, immigration fraud, child ਨੂੰ ਇਨਵੈਸਟੀਗੇਟ ਕਰਨ ਲਈ ਅਪਾਇੰਟ ਕੀਤਾ ਗਿਆ ਸੀ। ਜੇਨ ਸਟੋਕ, ਜਿਹਨੂੰ ਮਾਂ ਸ਼ਾਂਤੀ ਵੀ ਕਿਹਾ ਜਾਂਦਾ ਸੀ, ਉਹਨੇ ਗਨਸ ਐਂਡ ਪਿਸਟਲਸ ਖਰੀਦੀਆਂ ਤੇ ਟਰਨਰ ਨੂੰ ਜਿੱਥੇ ਮਾਰਨ ਦਾ ਪਲਾਨ ਸੀ ਉੱਥੇ ਪਹੁੰਚ ਗਈ। ਬਟ ਫੋਰਚੂਨੇਟਲੀ ਟਰਨਰ ਦੇ ਉੱਥੇ ਨਾ ਹੋਣ ਤੇ ਇਹ ਪਲਾਨ ਫੇਲ ਹੋ ਗਿਆ। ਸੈਪਟੈਂਬਰ ਉੱਨੀ ਸੌ ਪਚਾਸੀ ਵਿੱਚ ਮਾ ਆਨੰਦ ਸ਼ੀਲਾ ਇਹ ਸਾਰੀ ਕੰਟਰੋਵਰਸੀ ਤੋਂ ਬਚਣ ਲਈ ਆਸ਼ਰਮ ਛੱਡ ਕੇ ਭੱਜ ਗਈ ਐਂਡ ਇੱਥੇ ਸ਼ੁਰੂ ਹੋਇਆ osho ਦਾ ਡਾਊਨਫਾਲ। osho ਨੇ ਕੁਝ ਦਿਨਾਂ ਬਾਅਦ ਪ੍ਰੈਸ ਕਾਨਫਰੰਸ ਬੁਲਾਈ, ਜਿੱਥੇ ਫਾਈਨਲੀ osho ਨੇ ਕਈ ਸਾਲ ਬਾਅਦ ਆਪਣਾ ਮੌਨ ਵਰਤ ਤੋੜਿਆ। osho ਨੇ ਆਪਣੇ ਆਪ ਨੂੰ ਬਚਾਉਣ ਲਈ ma Sheela ਨੂੰ ਅਕਿਊਜ਼ ਕੀਤਾ for mass food poisoning and murder plots.
And she will live with all the crimes heavy on her heart for her whole life.
ਇਹੀ ਬਾਇਓਟੈਰਰ ਇਨਵੈਸਟੀਗੇਸ਼ਨ ਵਿੱਚ ਕਈ ਚੀਜ਼ਾਂ ਬਾਹਰ ਆਈਆਂ, ਜਿਹਦੇ ਵਿੱਚ ਬਹੁਤ ਸਾਰੇ ਟਰੱਕ ਮਿਲੇ ਲੋਡਡ ਵਿਦ ਵੈਪਨਸ। ਸਿਰਫ ਇੰਨਾ ਹੀ ਨਹੀਂ, ਇੱਕ ਪੂਰੀ ਲੈਬ ਮਿਲੀ ਜਿੱਥੇ ਹੋਰ ਬਾਇਓਟੈਰਰ ਅਟੈਕਸ ਦਾ ਅਰੇਂਜਮੈਂਟ ਵੀ ਕੀਤਾ ਜਾ ਰਿਹਾ ਸੀ। ਬਹੁਤ ਸਾਰੇ ਰਿਸਰਚ ਮਟੀਰੀਅਲਸ ਮਿਲੇ related to how to make explosives. Investigation ਕਰਨ ਤੋਂ ਬਾਅਦ osho ਨੂੰ ਅਰੈਸਟ ਕਰ ਲਿਆ ਗਿਆ। ma Sheela, ਜੋ ਉਸ ਟਾਈਮ ਜਰਮਨੀ ਵਿੱਚ ਸੀ, ਉਹਨੂੰ ਵੀ ਅਰੈਸਟ ਕਰ ਲਿਆ ਗਿਆ in crime of doing bio terror attack and murder plots. But ਇਹ ਸਾਰੇ ਕ੍ਰਾਈਮਸ ਲਈ ma Sheela ਨੂੰ ਸਿਰਫ ਉਨੱਤੀ ਮਹੀਨੇ ਲਈ ਜੇਲ੍ਹ ਹੋਈ। ਜੇਲ੍ਹ ਕੱਟਣ ਤੋਂ ਬਾਅਦ ma Sheela ਸਵਿਟਜ਼ਰਲੈਂਡ ਜਾ ਕੇ ਸੈਟਲ ਹੋ ਗਈ।
Osho ਨੂੰ ਇੰਡੀਆ ਡਿਪੋਰਟ ਕੀਤਾ ਗਿਆ ਐਂਡ ਉਹਨੇ ਆਪਣੀ ਲਾਈਫ ਇੱਕ ਨਵੇਂ ਨਾਮ ਐਂਡ ਆਇਡੈਂਟੀਟੀ ਤੋਂ ਸ਼ੁਰੂ ਕੀਤੀ। ਤੇਰਾਂ ਕੰਟਰੀਜ਼ ਨੇ osho ਦੀ ਐਂਟਰੀ ਬੈਨ ਕਰ ਰੱਖੀ ਸੀ। ਉੱਨੀ ਸੌ ਸਤਾਸੀ 'ਚ ਉਹ ਵਾਪਸ ਪੁਣੇ ਆਇਆ, ਜਿੱਥੇ ਉਹਨਾਂ ਦੇ ਨਵੇਂ ਫਾਲੋਅਰਸ ਨੇ osho ਨੂੰ ਸਪੋਰਟ ਕਰਨਾ ਫਿਰ ਸ਼ੁਰੂ ਕੀਤਾ। ਬਟ ਉੱਨੀ ਸੌ ਨੱਬੇ 'ਚ osho ਦੀ ਮੌਤ ਹੋ ਗਈ ਐਂਡ osho ਦੇ ਲਾਸਟ ਵਰਡ ਸੀ,
तुम अगर पूरी तरह मेरे साथ हो तो मेरी आंधी तुम पर से गुजर जाएगी, तुम्हें और हरा कर जाएगी और नया कर जाएगी, और तुम जहां भी जाओगे मैं तुम्हारे हृदय में धड़कने लगूंगा।
ਅੱਜ ਰਜਨੀਸ਼ਪੁਰਮ ਦੇ ਸਾਰੇ ਵਾਇਲੈਂਟ ਐਕਟਸ ਨੂੰ ਭੁਲਾ ਕੇ osho ਦੀ ਫਿਲਾਸਫੀ ਨੂੰ ਪੂਰੀ ਦੁਨੀਆ ਮੰਨ ਰਹੀ ਹੈ। ਅੱਜ ਵੀ ਲੱਖਾਂ ਲੋਕ osho ਨੂੰ ਫੋਲੋ ਕਰਦੇ ਨੇ। ਉਹਨਾਂ ਦਾ ਆਸ਼ਰਮ ਪੁਣੇ 'ਚ ਅੱਜ ਵੀ ਐਕਟਿਵ ਹੈ। ਪਰ ਸੱਚ ਕੀ ਹੈ? ਇੱਕ ਸਪਿਰਚੁਅਲ ਜਰਨੀ ਸੀ ਜਾਂ ਇੱਕ ਵੱਡਾ ਫਰਾਡ? ਤੁਸੀਂ ਕੀ ਸੋਚਦੇ ਹੋ? ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਹੋਰ ਇਹੋ ਜਿਹੇ ਕੰਟੈਂਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।